ਪਿਆਰੇ ਸਾਥੀਓ, ਸ਼ਹੀਦ ਭਗਤ ਸਿੰਘ ਜੀ ਜ਼ਿਲ੍ਹੇ ਦੀ ਗੱਲ ਕਰੀਏ, ਸ਼ਹੀਦ ਭਗਤ ਸਿੰਘ ਨਗਰ ਦੀ ਗੱਲ ਕਰੀਏ, ਨਗਰ ਦੇ ਵਿੱਚ ਪੈਂਦਾ ਹੋਇਆ ਪਿੰਡ ਧੈਂਗੜ ਬੰਨ, ਧੈਂਗੜ ਬੰਨ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ। ਰਾਤ ਦਾ ਸਮਾਂ, ਇੱਥੇ ਡੀਸੀ ਸਹਿਬਾਨ, ਏਡੀਸੀ ਸਹਿਬਾਨ, ਐਸਡੀਐਮ ਇੱਥੇ ਮੌਜੂਦ ਨੇ। ਜੇ ਗੱਲ ਕਰੀਏ ਇਲਾਕੇ ਇਲਾਕੇ ਭਰ ਤੋਂ ਟਰਾਲੀਆਂ ਜਿਹੜੀਆਂ ਹੈਗੀਆਂ ਵੱਡੀ ਤਾਦਾਦ ਦੇ ਵਿੱਚ ਬੋਰਿਆਂ ਦੀਆਂ ਭਰ ਕੇ ਆ ਰਹੀਆਂ ਨਾ ਆ ਆ ਰਹੀਆਂ ਹਨ। ਇਹ ਜਿਹੜੀ ਸਥਿਤੀ ਹੈਗੀ ਹੈ ਕੰਟਰੋਲ ਦੇ ਵਿੱਚ ਦੱਸੀ ਜਾ ਰਹੀ ਹੈ। ਨੌਜਵਾਨਾਂ ਨੇ ਇਸ ਬੰਨ ਨੂੰ ਬੜੀ ਮਜ਼ਬੂਤੀ ਦੇ ਨਾਲ ਬੰਨ ਲਿਆ ਹੈਗਾ ਆ, ਪੱਕਾ ਕੀਤਾ ਗਿਆ ਹੈਗਾ ਆ। ਤਸਵੀਰਾਂ ਧੈਂਗੜ ਬੰਨ ਦੀਆਂ ਆਪ ਦੇ ਨਾਲ ਸਾਂਝੀਆਂ ਕਰਨ ਲੱਗਿਆ ਸਾਥੀਓ, ਰਾਤ ਦੇ ਸਮੇਂ ਦੀਆਂ ਤਸਵੀਰਾਂ ਸਾਂਝੀਆਂ ਕਰਾਂਗੇ। ਇੱਥੇ ਪ੍ਰਸ਼ਾਸਨ ਜਿਹੜਾ ਹੈਗਾ ਆ ਪੂਰਾ ਮੌਜੂਦ ਹੈ। ਬਹੁਤ ਹੀ ਵਧੀਆ ਦੇਖ ਰੇਖ ਦੇ ਨਾਲ ਧੈਂਗੜਪੁਰ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਕੰਮ ਚੱਲਦਾ ਆਪ ਜੀ ਨੂੰ ਦਿਖਾ ਰਹੇ ਹਾਂ। ਕੀ ਨਾਮ ਤੁਹਾਡਾ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਜੀ ਲਖਵਿੰਦਰ ਸਿੰਘ ਹੈ, ਉਹਦਾ ਪਿਆਰ ਨਾਲ ਮੈਨੂੰ ਲਵਲੀ ਕਹਿੰਦੇ। ਮੈਂ ਪੀਐਸਪੀਸੀਐਲ ਜੋਬ ਕਰ ਰਿਹਾ ਜੀ।
ਕਿਹੜੇ ਬੰਨ ਤੇ ਖੜੇ ਆ?
ਇਹ ਆਪਾਂ ਇਸ ਟਾਈਮ ਢੈਂਗੜਪੁਰ ਬੰਨ੍ਹ ਤੇ ਖੜੇ ਆ ਜੀ, ਤੇ ਦਸ ਕੁ ਦਿਨ ਪਹਿਲਾਂ ਦੀ ਗੱਲ ਹੈ, ਨੌਜਵਾਨ ਵੀਰਾਂ ਵੱਲੋਂ ਇੱਥੇ ਪਿੰਡ ਢੈਂਗੜਪੁਰ, ਔਲੀਆਪੁਰ, ਜੱਟਪੁਰ, ਪਿੰਡ ਖੋਜਾਵੇਟ, ਪਿੰਡ ਮਲਕਪੁਰ, ਵੱਖਰੀਆਂ ਵੱਖਰੀਆਂ ਥਾਵਾਂ ਤੋਂ ਜਿਹੜੇ ਪਹਿਲਾਂ ਵੀਰ ਲਾਗੇ ਪਿੰਡਾਂ ਦੇ ਇੱਥੇ ਆਉਂਦੇ ਹੁੰਦੇ ਸੀ ਸਿਰਫ ਪਾਣੀ ਦੇਖਣ ਪਾਣੀ ਦੇਖਣ ਆਉਂਦੇ ਸੀ, ਤੇ ਉਹਨਾਂ ਨੂੰ ਲੱਗਿਆ ਕਿ ਇੱਥੇ ਜਿਹੜਾ ਢਾਹ ਆ ਜਿਹੜੀ ਉਹ ਮਤਲਬ ਲੱਗਣੀ ਸ਼ੁਰੂ ਹੋ ਗਈ ਹੈ। ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ, ਉਹਨਾਂ ਵੱਲੋਂ ਵੀਡੀਓ ਬਣਾਈਆਂ ਗਈਆਂ ਤੇ ਉਹ ਜਿੱਦਾਂ ਜਿੱਦਾਂ ਵੀ ਪਈਆਂ, ਸੋ ਇੱਥੇ ਗੁਰੂ ਦੀ ਫੌਜ ਪਹੁੰਚੀ ਹੈ, ਨੌਜਵਾਨ ਵੀਰ ਪਹੁੰਚੇ ਆ। ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਮੈਂ। ਪਹਿਲਾਂ ਇਹ ਪਹਿਲੇ ਦਿਨ ਤੋਂ ਵੀਰ ਜਿਹੜੇ ਇੱਥੇ ਔਲੀਆਪੁਰ, ਧੈਂਗੜਪੁਰ ਵਾਲੇ ਸਾਰੇ ਵੀਰ, ਇਹ ਜਦੋਂ ਉਹਨਾਂ ਨੇ ਦੇਖਿਆ ਵੀ ਉਹ ਪਰਲੀ ਸਾਈਡ ਪਹਿਲਾਂ ਉਧਰ ਢਾਹ ਲੱਗਣੀ ਪਹਿਲਾਂ ਸਟਾਰਟ ਹੋਈ ਸੀ, ਤੇ ਮਗਰ ਹੌਲੀ ਹੌਲੀ ਜਿੱਦਾਂ ਪਾਣੀ ਚੜ੍ਹਦਾ ਗਿਆ, ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਮਤਲਬ ਇੱਧਰ ਵੀ ਪਾਣੀ ਜਿਹੜਾ ਸ਼ੁਰੂ ਹੋ ਗਿਆ ਸੀਗਾ, ਤੇ ਬੰਨ ਨੂੰ ਜਿਹੜੀ ਢਾਹ ਲੱਗੀ ਸੀਗੀ। ਤੇ ਵੀਰਾਂ ਨੇ ਅੱਜ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਆ ਇੱਥੇ ਪਹੁੰਚਣ ਤੇ। ਬਹੁਤ ਵੀਰ ਇਹੋ ਜਿਹੇ ਆ, ਰਾਤ ਨੂੰ ਆਪਣੀਆਂ ਇੱਥੇ ਸੇਵਾ ਕਰਨ ਆਉਂਦੇ ਆ ਜੀ, ਦਿਨ ਨੂੰ ਆਪਣੀ ਡਿਊਟੀ ਦਿੰਦੇ, ਕੰਮਾਂ ਤੇ ਜਾਂਦੇ ਆ, ਆਪਣੇ ਦੋ ਦੋ ਘੰਟੇ ਦੇ ਵਿੱਚ ਰੈਸਟ ਕਰਕੇ ਆਪਣੀ ਜਿਹੜੇ ਇੱਥੇ ਮਹਾਰਾਜ ਦੀ ਸੇਵਾ ਦੇ ਵਿੱਚ ਜੁਟੇ ਹੋਏ ਆ, ਲੋਕਾਂ ਦੀ ਸੇਵਾ ਲਈ ਜੁਟੇ ਹੋਏ ਆ। ਤੇ ਉਸ ਤੋਂ ਬਾਅਦ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ ਜਿਹੜੇ ਸਾਡੇ ਵਿਚਕਾਰ ਜਿਨ੍ਹਾਂ ਨੇ ਸਾਨੂੰ ਲੰਗਰ ਪਹੁੰਚਾਇਆ। ਖਾਸ ਕਰ ਉਹਨਾਂ ਵੀਰਾਂ ਦਾ ਬਹੁਤ ਬਹੁਤ ਮੈਂ ਸਹਿਯੋਗ ਕਰਦਾ, ਧੰਨਵਾਦ। ਪਿੰਡ ਮਯਾਰੀ ਤੋਂ ਇਹਨਾਂ ਦਾ ਲੰਗਰ ਸਾਡੇ ਕੋਲ ਦਿਨ ਰਾਤ ਪਹੁੰਚਦਾ ਗਿਆ, ਤੇ ਪਿੰਡ ਮਾਲਕਪੁਰ ਤੋਂ, ਪਿੰਡ ਗੰਗਣਾ ਬੇਟ ਤੋਂ, ਪਿੰਡ ਰੱਕੜਾ ਬੇਟ ਤੋਂ, ਤੇ ਰਾਜਾ ਸਾਹਿਬ ਜੀ ਤੋਂ, ਤੇ ਪਿੰਡ ਸਿੰਬਲ ਮਜਾਰੇ ਸ੍ਰੀ ਚੁਸਮਾ ਸਾਹਿਬ ਤੋਂ ਵੀ ਜਿਹੜਾ ਲੰਗਰ ਸਾਨੂੰ ਇੱਥੇ ਪਹੁੰਚਦਾ ਹੋਇਆ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਜੋ ਇੱਥੇ ਸਾਨੂੰ ਹਰ ਤਰ੍ਹਾਂ ਦੀ ਲੋੜ, ਕਿਸੇ ਤਰ੍ਹਾਂ ਦੀ ਵੀ ਸਾਨੂੰ ਲੋੜ ਆ ਜਿਹੜੀ ਉਹਨਾਂ ਵੱਲੋਂ ਪੂਰੀ ਕੀਤੀ ਗਈ ਆ। ਤੇ ਇੱਕ ਮੈਂ ਵੀਰਾਂ ਨੂੰ ਬੇਨਤੀ ਕਰਦਾ, ਜੇ ਕਿਸੇ ਨੂੰ ਕੋਈ ਤਰਪਾਲ ਦੀ ਲੋੜ ਆ, ਕਿਸੇ ਨੂੰ ਕਰਿਆਨੇ ਦੀ ਲੋੜ ਆ, ਕਿਸੇ ਤਰ੍ਹਾਂ ਦੀ ਵੀ ਲੋੜ ਆ, ਉਹ ਪਿੰਡ ਮਜਾਰੀ ਵਾਲਿਆਂ ਨਾਲ ਸੰਪਰਕ ਕਰ ਲੈਣ, ਉਹ ਵੀਰ ਹੈਲਪ ਕਰਦੇ ਆ ਜੀ। ਇੱਥੇ ਜਿਹੜਾ ਪੰਜਾਬ ਦਾ ਯੂਥ ਆ, ਕਲੱਬ ਬਣਾਇਆ ਹੋਇਆ ਇੱਕ ਵੀਰ ਆਪਣੇ ਨਵਾਂ ਸ਼ਹਿਰ ਦਾ, ਪੂਰੇ ਪੰਜਾਬ ਲੈਵਲ ਤੇ ਚੱਲਦਾ ਜੀ। ਉਹਨਾਂ ਵੀਰਾਂ ਨੇ ਵੀ ਦਿਨ ਰਾਤ ਜਿਹੜੀ ਸੇਵਾ ਕੀਤੀ ਆ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆ ਜੀ। ਠੀਕ ਆ ਜੀ। ਤੇ ਬਾਕੀ ਇੱਧਰ ਆਪਣੇ ਜਿੰਨੇ ਵੀਰ ਮਹਿੰਦਪੁਰ ਵਾਲੇ ਆ, ਮੀਰਪੁਰ ਵਾਲੇ ਆ, ਉਹਨਾਂ ਵੀਰਾਂ ਦਾ ਵੀ ਬਹੁਤ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਮੈਂ। ਉਹ ਰਾਤ ਨੂੰ ਆਉਂਦੇ ਆ। ਤੇ ਵੀਰ ਸਾਡੇ ਇੱਥੇ ਗੁਰੂ ਕੀ ਲਾਡਲੀ ਫੌਜ ਜਿਹੜੀ ਨਿਹੰਗ ਸਿੰਘ ਹੈ, ਉਹਨਾਂ ਨੇ ਵੀ ਆਪਣਾ ਬਹੁਤ ਸਹਿਯੋਗ ਦਿੱਤਾ ਜੀ। ਉਹਨਾਂ ਨੇ ਵੀ ਸਾਨੂੰ ਪਹਿਲੇ ਦਿਨ ਤੋਂ ਮਤਲਬ ਪੂਰਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਜੀ। ਮੈਂ ਇੰਨਾ ਕੁਝ ਬੋਲਦਾ ਹੋਇਆ ਗਲਤੀ ਦੀ ਖਿਮਾ ਮੰਗਦਾ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੋ ਇਸ ਬੰਨ ਤੇ ਸੇਵਾ ਸਾਡੇ ਨਗਰ ਮਜਾਰੀ ਤੋਂ ਤਿੰਨ ਰੋਜ਼ ਤੋਂ ਚੱਲ ਰਹੀ ਆ, ਸੋ ਸੰਗਤ ਜੀ, ਇਹ ਸੇਵਾ ਸਾਡੀ ਜਦੋਂ ਤੱਕ ਵੀ ਇੱਥੇ ਲੋੜ ਹੋਈ ਨਿਰੰਤਰ ਜਾਰੀ ਰਹੂਗੀ ਤੇ ਸਾਡੇ ਨਗਰ ਦਾ ਇਸ ਸੇਵਾ ਦੇ ਵਿੱਚ ਬਹੁਤ ਸਹਿਯੋਗ ਹੈ। ਤੇ ਬਾਬਾ ਬਾਲਕ ਨਾਥ ਮੰਦਿਰ ਦੇ ਸੇਵਾਦਾਰ, ਰਾਜਾ ਸਾਹਿਬ ਜੀ ਦੇ ਸੇਵਾਦਾਰ ਤੇ ਸਾਡੀ ਸੁਸਾਇਟੀ ਮਨੁੱਖਤਾ ਦੀ ਸੇਵਾ ਸੁਸਾਇਟੀ ਵੱਲੋਂ ਇਹ ਸੇਵਾ ਦਾ ਬਹੁਤ ਬੜਾ ਯੋਗਦਾਨ ਆ। ਤੇ ਸਲਾਵੇ ਤੋਂ ਸਾਡੀਆਂ ਬੀਬੀਆਂ ਦਾ, ਜਿਨ੍ਹਾਂ ਨੇ ਸਾਨੂੰ ਕਾਫੀ ਮਦਦ ਰੋਟੀਆਂ ਬਣਾਉਣ ਦੇ ਵਿੱਚ ਇਕੱਠੀਆਂ ਹੋ ਕੇ ਬੀਬੀਆਂ ਨੇ ਰੋਟੀਆਂ ਬਣਾਈਆਂ ਤੇ ਉਹਨਾਂ ਦਾ ਵੀ ਸਾਨੂੰ ਬਹੁਤ ਬੜਾ ਸਹਿਯੋਗ ਆ। ਹੋਰ ਸਾਡੇ ਨਾਲ ਕਈ ਵੀਰ ਜੁੜੇ ਹੋਏ ਆ, ਜਿਨ੍ਹਾਂ ਦਾ ਸਾਡੇ ਐਨ ਆਰ ਆਈ ਵੀਰ ਆ ਵਿੱਚ, ਉਹਨਾਂ ਦਾ ਵੀ ਸਾਨੂੰ ਬਹੁਤ ਹੀ ਵੱਡਾ ਇਸ ਲੰਗਰ ਦੇ ਵਾਸਤੇ ਸਹਿਯੋਗ ਦਿੱਤਾ ਗਿਆ ਹੈ। ਸਾਰੇ ਵੀਰਾਂ ਦਾ ਸਾਨੂੰ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਤਿਲ ਫੁੱਲ ਭੇਟਾਂ ਕਰਕੇ ਇਸ ਬੰਨ ਦੀ ਸੇਵਾ ਵਾਸਤੇ ਭੇਜਿਆ ਆ। ਸੋ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀਰ ਜੀ ਇਹ ਸੇਵਾ ਚੱਲ ਰਹੀ ਹੈ, ਸੰਗਤ ਦੀ ਸੇਵਾ ਚੱਲ ਰਹੀ, ਸੰਗਤ ਨਾਲ ਸਹਿਯੋਗ ਚੱਲ ਰਹੀ ਹੈ, ਕੰਗਣਾ ਬੇੜ ਵੱਲ ਚੱਲ ਰਹੀ ਹੈ। ਜੋ ਮੇਰੇ ਵੀਰ ਹੈ, ਨਗਰ ਦੇ ਵਾਸੀ ਨੂੰ ਸੇਵਾ ਕੀਤੀ ਜਾ ਰਹੀ ਹੈ ਤੇ ਸਰਬੱਤ ਦੇ ਭਲੇ ਕੀਤੀ ਜਾ ਰਹੀ ਹੈ। ਇਹਦੇ ਵਿੱਚ ਜੋ ਵੀ ਤੇਲ ਫੁੱਲ ਆ ਰਿਹਾ ਵੀਰ, ਹਰ ਇੱਕ ਦਾ ਸਹਿਯੋਗ ਪੈ ਰਿਹਾ। ਠੀਕ ਹੈ ਵੀਰ ਜੀ, ਅਸੀਂ ਸਭ ਵੀਰਾਂ ਦਾ ਧੰਨਵਾਦ ਬਹੁਤ ਬਹੁਤ ਦਿਲੋਂ ਕਰਦੇ ਹਾਂ। ਇਹ ਸੇਵਾ ਰੱਬ ਸਭ ਨੂੰ ਦੇਵੇ ਤੇ ਪ੍ਰਮਾਤਮਾ ਸਭ ਦਾ ਭਲਾ ਕਰੇ। ਤੇ ਵੀਰ ਜੀ, ਇਹ ਹਰ ਇੱਕ ਦੇ ਨਾਲ ਇਹ ਲੱਖਾਂ ਦੀ ਜਾਨਾਂ ਬਚ ਰਹੀਆਂ, ਪਰਮਾਤਮਾ ਇਹ ਨੌਬਤ ਨਾ ਲਾਵੇ ਕਿ ਕਿਸੇ ਦਾ ਵੀ ਨੁਕਸਾਨ ਹੋ ਜਾਵੇ। ਅਸੀਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਜੋ ਟੈਲੀਆਂ ਸੇਵਾ ਕਰਦੇ ਆ, ਕੋ ਰੇਤਾ ਕੋ ਥੈਲਾ ਕਰਦੇ, ਹਰ ਇੱਕ ਦੀ ਸੇਵਾ ਪ੍ਰਮਾਤਮਾ ਮਨਜ਼ੂਰ ਕਰੇ। ਅਸੀਂ ਵੀਰਾਂ ਦਾ ਬਹੁਤ ਬਹੁਤ ਕੋਟੀ ਦਿਲੋਂ ਧੰਨਵਾਦ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਕਰਨਗੇ, ਸਾਡੀ ਮਿਹਨਤ ਨੂੰ ਫਲ ਲਾਉਣਗੇ। ਬਾਕੀ ਬਾਈ ਆਪਾਂ ਨੂੰ ਵੱਧ ਤੋਂ ਵੱਧ ਇੱਕ ਦੂਜੇ ਦਾ ਪ੍ਰੇਮ ਰਸਤਾ ਟਰੈਕਟਰ ਟਰਾਲੀਆਂ ਜਿੱਥੋਂ ਵੀ ਹੋਣ, ਵੀਰ ਮੇਰੇ ਇੱਥੇ ਧੈਂਗੜਪੁਰ ਲਿਆ ਕੇ ਸੇਵਾ ਕਰਨ। ਬਹੁਤ ਬਹੁਤ ਵੀਰ ਜਿਹੜੇ ਕਿ ਕਿੰਨੇ ਦਿਨਾਂ ਦੇ ਉਤੋਂ ਸੇਵਾ ਕਰ ਰਹੇ ਆ। ਤੁਸੀਂ ਬੰਨ ਦੀਆਂ ਵੀਡੀਓ ਦੇਖ ਸਕਦੇ ਹੋ। ਬੰਨ ਵੀ ਜਿਹੜਾ ਸਿੰਘਾਂ ਨੇ ਬਹੁਤ ਵੱਡਾ ਲਾ ਦਿੱਤਾ, ਪਰ ਅਸੀਂ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਤਾਂ ਮਾੜਾ ਜਿਹਾ ਪਾਣੀ ਆ, ਸਾਡਾ ਤਾਂ ਸਰਸਾ ਦੇ ਵਿੱਚ ਸਾਰਾ ਪਰਿਵਾਰ ਹੀ ਰੁੜ ਗਿਆ ਸੀ। ਤੂੰ ਕਿਹੜੇ ਸਾਨੂੰ ਪਾਣੀਆਂ ਦੇ ਵਿੱਚ ਰੋਲਦੀ ਫਿਰਦੀ ਆ? ਪਰਿਵਾਰ ਰੁੜ ਗਿਆ ਜਦੋਂ ਸਰਸਾ ਚੜੀ ਸੀ, ਤੇ ਹੁਣ ਵੀ ਜੇ ਪਾਣੀ ਚੜਿਆ ਫੇਰ ਕੀ? ਪੰਥ ਚੜ੍ਹਦੀ ਕਲਾ ਵਿੱਚ ਆ। ਪੰਜਾਬ ਦਾ ਕੰਮ ਪੰਜਾਬ ਨਹੀਂ, ਇਹ ਹੱਥ ਆ ਜਿਹੜਾ ਸਾਰੇ ਭਰਾ ਆ ਪੰਜਾਬ ਦੇ, ਇਹ ਆਪਣਾ ਆਪ ਕਾਰਜ ਸਵਾਰਨ, ਆਪਾਂ ਨੂੰ ਕਿਸੇ ਨੇ ਨਹੀਂ ਕਰਨਾ। ਜਿਹੜੇ ਵੀਰ ਮੇਰੇ ਘਰਾਂ ਦੇ ਵਿੱਚ ਬੈਠੇ ਆ ਨਾ ਬਾਈ, ਬਾਹਰ ਨਿਕਲੋ। ਸ਼੍ਰੀ ਨਾਮ ਕਮਲ ਰਾਜਾ ਸਾਹਿਬ ਗੁਰਦੁਆਰਾ ਤੋਂ ਜਿਹੜੀਆਂ ਬਹੁਤ ਟਰੈਕਟਰ ਟਰਾਲੀਆਂ ਉਧਰ ਜਾ ਰਹੀਆਂ ਵਾ ਅਜਨਾਲੇ ਵੱਲ, ਜਿੱਥੇ ਹੜ੍ਹ ਆਏ ਹਨ, ਜਿੱਥੇ ਪਾਣੀ ਆਇਆ, ਜਿੱਥੇ ਤੇ ਭਾਈ ਹੋਰ ਹੋਰ ਵੀ ਗੁਰਦੁਆਰੇ ਵਾਲਿਆਂ ਦੇਖ ਲਓ, ਪ੍ਰਧਾਨਾਂ ਨੇ ਗੁਰਦੁਆਰੇ ਖਾ ਲਏ, ਪ੍ਰਧਾਨਾਂ ਨੇ ਗੁਰਦੁਆਰੇ ਖਾ ਲਏ, ਪ੍ਰਧਾਨਾਂ ਦੇ ਪਰ ਜਿਹੜਾ ਗੁਰੂ ਘਰ ਦੇ ਪ੍ਰਧਾਨ ਦਾ ਮੁੰਡਾ ਕੇਸ ਕਟਾ ਕੇ ਫਿਰੇ, ਉਹਨੂੰ ਆਪਾਂ ਕੀ ਕਹਾਂਗੇ? ਉਹ ਜੇ ਉਹਦਾ ਪੁੱਤ ਹੀ ਨਾ ਉਹਦੀ ਗੱਲ ਮੰਨੇ, ਫਿਰ ਸੰਗਤ ਕੀ ਮੰਨੂਗੀ? ਲੁੱਟ ਲੁੱਟ ਖਾ ਲਿਆ ਬੰਨਾਂ ਦੇ ਕਰੋੜਾਂ ਦੇ ਕਰੋੜਾਂ ਮਹੀਨਾ ਦੇ ਵੀ ਈਰਖਾ ਕਰਕੇ
ਨੌਜਵਾਨ ਵੀਰ ਸਾਥੀਓ, ਇਹ ਨੌਜਵਾਨ ਵੀਰ ਬੈੱਡ ਨੂੰ ਤਿਆਰ ਕਰ ਰਹੇ ਹਨ।
ਆਪਣੇ ਪੰਜਾਬ
ਇਸ ਪੂਰੇ ਬੈੱਡ ਨੂੰ ਤਿਆਰ ਕਰਕੇ ਇਸ ਬੰਨ ਦੀ ਮਜ਼ਬੂਤੀ ਦੇ ਲਈ ਪੱਕਾ ਕੀਤਾ ਜਾਵੇਗਾ। ਦੇਖ ਲਓ, ਇਸੇ ਹੀ ਤਰ੍ਹਾਂ ਇਹ ਰਾਤ ਦਿਨ ਇਹ ਕੰਮ ਚੱਲਦਾ ਹੈਗਾ ਆ। ਧੈਂਗੜਪੁਰ ਬੰਨ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਲੱਗਿਆ ਸਾਥੀਓ, ਵੀਡੀਓ ਧੈਂਗੜਪੁਰ ਦੀ ਆਪ ਜੀ ਨੂੰ ਦਿਖਾਉਣ ਲੱਗੇ ਹਾਂ।
ਜਿਹੜਾ ਨਾਮ ਆ ਤੂਫਾਨ ਸਿੰਘ, ਤੁਸੀਂ ਇੰਟਰਨੈਟ ਤੇ YouTube ਤੇ ਬਹੁਤ ਵੀਡੀਓ ਦੇਖਦੇ ਹੋਣੇ ਆ। ਮੈਂ ਪੈਰਾਂ ਦੇ ਨਾਲ ਜਿਹੜਾ ਸਿਰ ਦੇ ਉੱਤੇ ਦਮਾਲਾ ਘੁਮਾਉਂਦਾ ਵਾ।
ਸਾਥੀਓ, ਇਸ ਬੈੱਡ ਨੂੰ ਤਿਆਰ ਕੀਤਾ ਜਾ ਰਿਹਾ। ਨੌਜਵਾਨ ਵੀਰ ਇਸ ਬੈੱਡ ਨੂੰ ਤਿਆਰ ਕਰ ਰਹੇ ਹਨ। ਇਹ ਨੌਜਵਾਨ ਵੀਰ ਆਪਣੀਆਂ ਸੇਵਾਵਾਂ ਇਸੇ ਹੀ ਤਰ੍ਹਾਂ ਰਾਤ ਦਿਨ ਦੇ ਰਹੇ ਹਨ। ਜਜ਼ਬਾ ਬਹੁਤ ਤਕੜਾ। ਸਲਾਮ ਹੈ ਇਹਨਾਂ ਨੌਜਵਾਨਾਂ ਦੇ ਵੀਰਾਂ ਦੇ ਜਜ਼ਬੇ ਨੂੰ ਕਿ ਨੌਜਵਾਨ ਵੀਰ ਆਪਣੀਆਂ ਸੇਵਾਵਾਂ ਦੇਣ ਦੇ ਲਈ ਇੱਥੇ ਪਹੁੰਚੇ।
ਗੁੱਸਾ ਨਾ ਕਰਿਆ ਕਰੋ ਕਿਸੇ ਗੱਲ ਦਾ।
ਹੋ ਜਾਂਦਾ
ਗੁੱਸਾ ਨਾ ਹੋ ਜਾਂਦਾ।
ਬਹੁਤ ਆ, ਬਹੁਤ ਹੈ ਭਾਜੀ, ਬਹੁਤ ਹੈ ਭਾਜੀ, ਬਸ ਕਰੋ ਹੁਣ, ਬਹੁਤ ਹੈ ਭਾਜੀ। ਭਾਈ ਰੱਖੋ ਇਹਦਾ ਢੱਕਣ ਰੱਖੋ ਭਾਜੀ, ਜ਼ਿਆਦਾ ਨਾ ਪਾਓ, ਫਿਰ ਉੱਚਾ ਹੋ ਜਾਣਾ ਜ਼ਿਆਦਾ ਭਾਜੀ, ਵੀ ਖੁੱਲਦਾ ਕਿਉਂਕਿ ਥੋੜਾ ਘੱਟ ਰੱਖੋ। ਹਾਂ, ਫਿਰ ਜ਼ੋਰ ਮਾਰ ਦਿੰਦਾ ਹੁੰਦਾ ਕਈ ਵਾਰੀ। ਭਾਜੀ ਘੱਟ ਰੱਖੋ, ਥੈਲਾ ਘੱਟ ਰੱਖੋ ਭਾਜੀ। ਲਿਓ ਭਾਜੀ, ਇੱਧਰ ਨੂੰ ਦੇਖਿਓ ਭਾਜੀ, ਵੀਡੀਓ ਕਰਿਓ, ਢੱਕਣ ਲਾ ਦਿੰਦੀ ਹੁਣ। ਆ ਜਾਓ। ਦੇ ਨੌਜਵਾਨਾਂ ਦੇ ਅੰਦਰ ਬਹੁਤ ਵੱਡਾ ਜਜ਼ਬਾ ਇਹ ਦੇਖਿਆ ਜਾ ਸਕਦਾ। ਜੇ ਬੰਨਾਂ ਦੀ ਗੱਲ ਕਰ ਲਈਏ ਜਾਂ ਕਿਸੇ ਵੀ ਸਮੇਂ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਭੀੜ ਬਣਦੀ ਹੈ ਤੇ ਇਸੇ ਹੀ ਤਰ੍ਹਾਂ ਇਹ ਨੌਜਵਾਨ ਆਪਣੀਆਂ ਸੇਵਾਵਾਂ ਦਿੰਦੇ ਨੇ। ਬੈੱਡ ਬਿਲਕੁਲ ਤਿਆਰ ਹੋ ਚੁੱਕਾ ਆ।
ਹਾਂਜੀ, ਮੈਂ ਹਰਜਿੰਦਰਪਾਲ ਸਿੰਘ, ਐਫ ਡੀ ਓ ਡਰੇਨੇਜ। ਆਪਾਂ ਖੜੇ ਹਾਂ ਪਿੰਡ ਢੈਂਗੜਪੁਰ ਦੀ ਹੱਦ ਦੇ ਵਿੱਚ। ਇੱਥੇ ਆਪਣੇ ਤੁਸੀਂ ਬੰਨ ਦਾ ਕੰਮ ਚੱਲ ਰਿਹਾ ਤੇ ਆਪਣੇ ਬੰਨ ਨੂੰ ਜਦੋਂ ਪਾਣੀ ਵਧਿਆ ਤਾਂ ਆਪਣੇ ਬੰਨ ਨੂੰ ਥੋੜ੍ਹੀ ਜਿਹੀ ਖਾਰ ਲੱਗੀ ਸੀਗੀ, ਜਿਸ ਕ- ਜਿਸ ਕਰਕੇ ਆਪਾਂ ਇਹ ਕੰਮ ਕਰਵਾ ਰਹੇ ਹਾਂ। ਪਿੰਡ ਵਾਲਿਆਂ ਦੀ ਬਹੁਤੀ, ਪਿੰਡ ਵਾਲੇ ਆਲੇ ਦੁਆਲੇ ਜਿੰਨੇ ਪਿੰਡ ਆ, ਕੁਛ ਸਮਾਜ ਸੇਵੀ ਸੰਸਥਾ ਆ, ਉਹਨਾਂ ਵੱਲੋਂ ਬਹੁਤ ਵਧੀਆ ਸਹਿਯੋਗ ਦਿੱਤਾ ਗਿਆ ਤੇ ਆਪਾਂ ਕਰੇਟਾਂ 'ਚ ਬੋਰੀਆਂ ਪਾ ਕੇ ਉਸ ਕਰੀਕ ਨੂੰ ਬੰਦ ਕਰ ਦਿੱਤਾ ਆ। ਤੇ ਜਿੰਨਾ ਵੀ ਆਪਣੇ ਬੰਨ ਨੂੰ ਢਾਹ ਲੱਗੀ, ਸਾਰੀ ਕਵਰ ਹੋ ਚੁੱਕੀ ਆ। ਆਪਾਂ ਬਿਲਕੁਲ ਕੰਫਰਟੇਬਲ ਜ਼ੋਨ 'ਚ ਆ ਫਿਲਹਾਲ ਦੀ ਘੜੀ। ਫਿਰ ਵੀ ਜੇ ਥੋੜਾ ਕਮ ਆਪਣੇ ਪੋਜੀਸ਼ਨ ਨੂੰ ਦੇਖਦੇ ਹੋਏ, ਕੋਈ ਅੱਗੇ ਬਾਰਿਸ਼ ਦਾ ਹਾਲੇ ਕੋਈ ਪਤਾ ਨਹੀਂ ਹੈਗਾ, ਆਪਾਂ ਹੋਰ ਕੰਮ ਕਰਵਾ ਰਹੇ ਹਾਂ ਤੇ ਜਦ ਤੱਕ ਬਾਰਿਸ਼ ਘਟਦੀ ਨਹੀਂ ਜਾਂ ਆਪਾਂ ਕੰਫਰਟੇਬਲ ਪੂਰੇ ਨਹੀਂ ਹੋ ਜਾਂਦੇ, ਤਦ ਤੱਕ ਆਪਾਂ ਕੰਮ ਕਰਵਾਵਾਂਗੇ।
ਸਾਥੀਓ, ਇਹ ਨੌਜਵਾਨ ਆਪ ਜੀ ਨੂੰ ਢੈਂਗੜਪੁਰ ਬੰਨ ਦੀਆਂ ਤਸਵੀਰਾਂ ਦਿਖਾਉਂਦੇ ਆ। ਇਹ ਨੌਜਵਾਨ ਰਾਤ ਦਿਨ ਇਸੇ ਹੀ ਤਰ੍ਹਾਂ ਸੇਵਾ ਕਰਦੇ ਨੇ, ਇਹਨਾਂ ਦਾ ਜਜ਼ਬਾ ਬੜਾ ਤਕੜਾ। ਸਲਾਮ ਹੈ ਜੀ ਇਹਨਾਂ ਦੇ ਜਜ਼ਬੇ ਨੂੰ, ਸਲੂਟ ਹੈ। ਇਹ ਨੌਜਵਾਨ ਵੀਰ ਵੇਖੋ ਵੀ ਬੜੀ ਦੂਰ ਤੱਕ ਇਦਾਂ ਹੀ ਸੇਵਾਵਾਂ ਦਿੰਦੇ ਨੇ।
ਕੰਡੋਲਾ ਫਾਰਮ ਵਾਲਿਆਂ ਨੇ, ਵੀਰਾਂ ਨੇ ਜਿਹੜੇ ਫ੍ਰੀ ਇੱਥੇ ਮਿੱਟੀ ਦੇ ਟਰੈਕਟਰ ਲਾਇਆ ਵਾ ਵੀਰਾਂ ਦਾ।
ਦੇਖੋ, ਰਾਤ ਦੇ ਸਮੇਂ ਵੀ ਬੈੱਡ ਤਿਆਰ ਕਰਦੇ ਆ।
ਵੀਰ ਮੇਰੇ,
ਇਸ ਬੈੱਡ ਦੇ ਵਿੱਚ ਥੈਲਿਆਂ ਨੂੰ ਭਰ ਕੇ ਉੱਪਰ ਇਹਦੇ ਬਕਾਇਦਾ ਬੰਦ ਕਰਕੇ ਇਹਨੂੰ ਇਸ ਪਾਣੀ ਦੇ ਵਿੱਚ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਕਰਨ ਦੇ ਲਈ ਧਕੇਲਿਆ ਜਾਵੇਗਾ। ਸਾਥੀਓ, ਨੌਜਵਾਨ ਪਹਿਲੇ ਦਿਨ ਤੋਂ ਹੀ ਇੱਥੇ ਬਹੁਤ ਹੀ ਸੇਵਾਵਾਂ ਦਿੰਦੇ ਨੇ। ਢੈਂਗੜਪੁਰ ਬੰਨ ਦੇ ਵਿੱਚ ਨੌਜਵਾਨ ਇਹਨਾਂ ਮਿੱਟੀ ਦੇ ਭਰੇ ਹੋਏ ਬੋਰਿਆਂ ਨੂੰ ਲੈ ਕੇ ਆ ਰਹੇ ਨੇ। ਸੀਮੈਂਟ ਦੇ ਬੋਰੇ ਆ, ਖਾਦ ਦੇ ਬੋਰੇ ਆ ਤੇ ਜੋ ਵੀ ਘਰਾਂ ਦੇ ਵਿੱਚ ਮਿਲਿਆ।
ਬਾਬਾ ਬੁੱਢਾ ਦਲ ਵਾਲੇ, ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਆ ਜੀ ਅਸੀਂ। ਗੁਰੂ ਕੀ ਲਾਡਲੀ ਫੌਜ ਤੇ ਸਾਰੇ ਵੀਰ ਇੱਥੇ ਸੇਵਾਦਾਰ ਲੱਗੇ ਹੋਏ ਆ। ਪਿੰਡ ਬੂਲੇਵਾਲ ਤੋਂ ਟਰਾਲੀ ਆਈ।
ਢੈਂਗੜਪੁਰ ਬੰਨ ਦੇ ਵਿੱਚ ਦੇਖ ਲਓ, ਰਾਤ ਦੇ ਸਮੇਂ ਵੀ ਇਸੇ ਤਰ੍ਹਾਂ ਸੇਵਾਵਾਂ ਚੱਲਦੀਆਂ ਹਨ। ਨੌਜਵਾਨ ਵੀਰ ਸੇਵਾਵਾਂ ਦੇ ਰਹੇ ਹਨ ਬੰਨ ਨੂੰ ਮਜ਼ਬੂਤ ਕਰਨ ਦੇ ਲਈ, ਇਸ ਬੰਨ ਨੂੰ ਪੱਕਾ ਕਰਨ ਦੇ ਲਈ।
ਸੱਤ ਅੱਠ ਦਿਨ ਹੋ ਗਏ ਵੀਰਾਂ ਨੂੰ ਲਗਾਤਾਰ ਸੇਵਾ ਕਰਦੇ ਨੂੰ ਇੱਥੇ। ਬਹੁਤ ਬਹੁਤ ਧੰਨਵਾਦ ਆ ਭਰਾ ਦਾ।
ਨੌਜਵਾਨ ਵੀਰਾਂ ਨੂੰ ਸਲਾਮ, ਸਲੂਟ ਤੇ ਜਿਹੜੇ ਇਹ ਵੀਰ ਨਗਰਾਂ ਤੋਂ ਇਕੱਠੇ ਹੋ ਕੇ।
ਗੁਰੂ ਕਲਗੀਧਰ ਮਹਾਰਾਜ ਨੂੰ ਭਾਵੇ। ਕਾਲ ਗੁਰਬਰ ਕਾਲ ਤੇਗ ਤੇਗ ਫਤਿਹ। ਗੁਰੂ ਖਾਲਸੇ ਪੰਥ ਸਾਹਿਬ ਜੀ ਕੀ ਹਰ ਮੈਦਾਨ ਹਰ ਦੀਵਾਨ ਫਤਿਹ।